ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਦੀ ਵੀਡੀਓ ਵੀਰੇ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਬਾਈਆਂ ਦੇ ਰਹਿ ਜਾਂਦਾ ਭਦੌੜ, ਸੈਦੋਕੇ ਤੇ ਜੰਗੀਆਣਾ। ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਦੋ ਐਨੀਮਲ ਸੇਲ ਆ ਗਏ, ਇੱਕ ਪਹਿਲਾ ਸੂਆ ਪਲੂਣ ਝੋਟੀ ਕੱਲ੍ਹ ਦੀ ਸੂਈ ਵੀ, ਤੇ ਇੱਕ ਤੀਜਾ ਸੂਆ ਬੈੜ ਆ ਗਈ ਰਹੀ ਨਾਲ। ਕਹਿਣ ਨੂੰ ਦੂਜਾ ਵੀ ਕਹਿੰਦੇ। ਹਾਂ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਪੂਰੇ ਵਧੀਆ ਬਾਈ।
ਨੰਬਰ ਬੋਲੋ ਜੀ।
ਬਾਹਠ ਅੱਠ ਇਕਤਾਲੀ ਦਸ ਇੱਕ ਅਠਤਾਲੀ ਫੋਨ ਨੰਬਰ ਆ ਬਾਈ।
ਪਿੰਡ?
ਪਿੰਡ ਅਲਕੜੇ ਆ ਗਿਆ, ਨੇੜੇ ਪਿੰਡ ਭਦੌੜ ਤੇ ਜੰਗੀਆਣਾ ਤੇ ਸੈਦੋ ਕੇ ਰਹਿ ਗਿਆ ਬਾਈ।
ਓਕੇ ਓਕੇ, ਠੀਕ ਆ ਵੀਰੇ। ਵੀਰੇ ਜਿਹੜੇ ਆਪਾਂ ਤੇਰੇ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਆ, ਕੀ ਡਿਟੇਲ ਹੈ ਇਹਦੀ?
ਹਾਂ, ਇਹ ਰਾਤ ਹੀ ਸੂਈ ਆ ਬਾਈ ਤੇ ਪਹਿਲਾ ਸੂਆ ਸੂਈ ਆ।
ਓਕੇ, ਪਹਿਲਾ ਸੂਆ ਸੂਈ ਹੈ।
ਹਾਂ,
ਤੇ ਮੂੰਹ ਚੋਂ ਦੇਖੀਏ ਕਿਵੇਂ ਦੰਦ ਹੁੰਦੇ?
ਮੂੰਹ ਚੋਂ ਚੌਗੀ ਜਾਂ ਛੇ ਛੇ ਦੰਦ ਹੋਊਗੀ।
ਚਲੋ ਕੋਈ ਨਹੀਂ, ਅਗਲੇ ਨੂੰ ਕਰਾ ਦੀ ਚੈੱਕ।
ਹਾਂ,
ਤੇ ਔਲ ਊਲ ਤਾਂ ਨਹੀਂ ਕਰਦੀ?
ਆਲ ਉਲ ਭੋਰਾ ਵੀ ਨਹੀਂ, ਚਾਹੇ ਐਂ ਨਹੀਂ ਹੈਗਾ, ਉਵੇਂ ਨਹੀਂ ਪਹਿਲਾਂ ਵਾਲਾ ਪਾ ਨਹੀਂ ਹੈਗਾ।
ਠੀਕ ਆ ਵੀਰੇ, ਠੀਕ ਆ, ਠੀਕ ਆ, ਠੀਕ ਆ।
ਲੈ ਇਹ ਐਂ ਹੀ ਬੈਠਾ
ਚੱਲ ਕੋਈ ਨਹੀਂ, ਬੱਚਾ ਲਾ ਕੇ ਅਗਲਾ ਆਪੇ ਧਾਰਾ ਮਾਰ ਲੂਗਾ।
ਬੱਚਾ ਬੁੱਚਾ ਲਾ ਕੇ ਜਿਵੇਂ ਮਰਜ਼ੀ ਬੱਚੇ ਮਗਰ ਕੱਟਾ ਆ ਗਿਆ।
ਤੇ ਮਗਰ ਕੀ ਆ ਗਿਆ? ਕੱਟਾ ਆ ਗਿਆ। ਤੇ ਕਿੰਨਾ ਬੋਲਾ ਰੈਡੀ ਹੈ ਥੱਲੇ ਹੁਣ?
ਇਹ ਟਾਈਮ ਯਾਰ ਹੁਣ ਆਪਾਂ ਧਾਰਾਂ ਹੀ ਕਹਾਂਗੇ ਯਾਰ, ਪੰਜ ਕਿਲੋ ਖੁੱਲਾ ਹੋਊਗਾ ਬੋਲਾ,
ਬਹੁਤ ਪੰਜ ਸੱਤ ਕਿਲੋ ਤਾਂ ਹੋਊਗਾ ਹੀ। ਤੇ ਦੁੱਧ ਹਾਈਐਸਟ ਕਿੰਨਾ ਕੁ ਦੇ ਦੂ? ਬਸ ਨਾਰਮਲ ਜਿਹਾ ਦੱਸੀ ਜਿੰਨਾ ਕੁ ਦੇ ਦੂ।
ਨੌ ਕਿਲੋ ਦੁੱਧ ਦੇ ਦੂਗੀ ਬਾਈ।
ਬਹੁਤ ਵਧੀਆ ਗੱਲ ਕਰੀ ਹੈਗੀ, ਐਵੇਂ ਕੀ ਫਾਇਦਾ ਪੰਦਰਾਂ ਕਿਲੋ, ਦਸ ਕਿਲੋ ਦੇ ਦੂ ਵੀਰੇ।
ਐਵੇਂ ਤੈਨੂੰ ਮੈਂ ਬਾਰਾਂ ਕਿਲੋ ਕਹਿੰਦਾ, ਯਕੀਨ ਬਾਰਾਂ ਕਿਲੋ।
ਇਹਨਾਂ ਦਾ ਨੌ ਕਿਹਾ ਹੈਗਾ, ਦਸ ਕਿਲੋ ਕੱਢ ਲੈ, ਇਹਨੂੰ ਬਾਹਰ ਨੂੰ ਤੋੜ ਕੇ ਦਿਖਾ ਦਈਏ।
ਹਾਂ,
ਤੇ ਫੇਸ ਕੁਆਲਿਟੀ ਪੂਰੀ ਵਧੀਆ, ਪੂਰੀ ਚੰਗੀ ਕੱਟੀ ਆ। ਆਹ ਦੇਖੋ ਜੀ, ਫੇਸ ਦੇਖੋ, ਤੇ ਬੱਚਾ ਆ ਬੈਠਾ ਗਾ, ਕੱਟਾ ਆ ਗਿਆ ਮਗਰ, ਕਰੋ ਚੈੱਕ। ਲੇਵਾ ਲੂਵਾ ਪੂਰਾ, ਕੋਈ ਛੈੜ ਨਹੀਂ, ਥਣ ਥੁਣ ਪੂਰਾ ਚੰਗਾ ਕੱਢਦੀ ਆ ਵੀਰੇ।
ਮੈਂ ਕਿਹਾ ਯਾਰ ਬਾਈ ਇੱਕ ਨੰਬਰ ਚ ਬਾਈ ਹੋਊ, ਜਿਹੜੀ ਗੱਲ ਕਹਿਤੀ ਉਹ ਗੱਲ ਹੋਊਗੀ,
ਠੀਕ ਆ, ਆਹ ਕਰੋ ਜੀ ਚੈੱਕ। ਠੀਕ ਆ, ਠੀਕ ਆ। ਆ ਦੇਖੋ, ਲੈ ਚੱਲ ਲੰਮੀ ਲੈ ਚੱਲ, ਮੋੜ ਲਿਓ ਜੀ, ਮੋੜ ਲਿਓ, ਮੋੜ ਲਿਓ,
ਕੋਈ ਇਹੋ ਜਿਹੀ ਗੱਲ ਨਹੀਂ। ਲੈ ਮਾਰਦੀ ਫਿਰਦਾ ਰਹਿ ਲੈ ਪਹਿਲੇ ਨਾਲ ਹੈ ਬਾਈ।
ਬਸ ਠੀਕ ਆ, ਮੋੜ ਲਿਆ। ਡਿਮਾਂਡ ਇਹਦੀ? ਡਿਮਾਂਡ ਜਮਾ ਜਾਇਜ਼ ਹੋਊਗੀ, ਛੋਟਾ ਜਿਹਾ ਭਾਅ ਹੋਊਗਾ, ਬਾਹਲਾ ਵੱਡਾ ਹੋਊਗਾ?
ਡਿਮਾਂਡ ਇਹਦੀ ਫੋਨ ਤੇ ਹੋਊਗੀ, ਜਮਾ ਜਾਇਜ਼ ਕਰਾਂਗੇ ਮੈਂ ਭਾਗ ਕੇ ਪਾਉਣ ਵਾਲੀ ਭਾਗ ਕਰਤਾ।
ਠੀਕ ਆ ਵੀਰੇ, ਆਹ ਕਰੋ ਜੀ ਚੈੱਕ। ਗਾਂ ਨੂੰ ਵੀ ਚੰਗੀ ਤਿਆਰ ਹੋ ਜਾਣੀ ਆ, ਮੋਹਰਾ ਨਸਲ ਚ ਆ ਗਈ ਤੇ ਪਿੱਠ ਪੁੜੇ ਦੀ ਪੂਰੀ ਵਧੀਆ। ਮਗਰ ਆ ਗਿਆ ਕੱਟਾ, ਪੂਰਾ ਵਧੀਆ। ਤੇ ਆਪਦੀ ਕਰ ਲਿਓ ਚੈੱਕ ਆ ਕੇ। ਤੇ ਬਾਈ ਨਾਲ ਬਾਕੀ ਜਾਣਕਾਰੀ ਤੁਹਾਨੂੰ ਬਾਈ ਨੇ ਦੇਣੀ ਆ ਸਾਰੀ। ਨੰਬਰ ਤੁਸੀਂ ਲਾਉਣਾ ਤੇ ਸੰਪਰਕ ਬਾਈ ਨਾਲ ਕਰਨਾ। ਡਿਮਾਂਡ ਇਹਦੀ ਫੋਨ ਤੇ। ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਪਲੂਣ ਝੋਟੀ ਦਿਖਾਤੀ ਆ, ਤੇ ਦੂਜੇ ਨੰਬਰ ਤੇ ਆਪਾਂ ਐਚ ਐਫ ਨਸਲ ਦੀ ਤੀਜਾ ਸੂਆ ਬੈੜ ਲੈ ਕੇ ਆਏ ਹਾਂ।
ਇਹ ਥੋੜਾ ਕ੍ਰਾਸ ਬਣ ਪੈਂਦਾ ਬਾਈ, ਤੇ ਇਹ ਲੈ ਜੂ ਹਜੇ ਦਸ ਕੁ ਦਿਨ ਲੈ ਜੂਗੀ।
ਓਕੇ, ਠੀਕ ਆ।
ਤੇ ਚੀਪਾ ਚੂਪਾ ਦਾ ਸਮਝ ਲਾ ਮਖਿਆਲ ਆਂਦੀ ਮਾਂ ਦੇ ਹੱਥਾਂ ਤੋਂ ਵੀ ਚੈੱਕ ਕਰਾ ਦੇ,
ਇਹਦਾ ਕਿਆ ਬਾਤ ਆ, ਭਾਵੇਂ ਪਾਸ ਹੀ ਕਰਤੀ ਲੈ ਬਾਈ ਨੇ। ਚਲੋ ਓਕੇ ਜੀ,
ਚਾਰੇ ਥਾਂ ਚੋਂ ਉੱਪਰ ਜਿਹਾ ਮਾਰਦੀ ਆ, ਕੋਈ ਹੱਥੀ ਚਵਾਈ ਆ ਥਾਂ।
ਠੀਕ ਆ ਵੀਰੇ, ਠੀਕ ਆ। ਬਸ ਤੇ ਸ਼ਾਈਨਿੰਗ ਸ਼ੂਨਿੰਗ ਬਹੁਤ ਆ ਹਨਾ, ਸੋਹਣੀ ਬਹੁਤ ਆ।
ਹਾਂ, ਫੇਸਬੁੱਕ ਕੁਆਲਿਟੀ ਇਹਦਾ ਬਾਈ ਯਾਰ ਜੇ ਮਾਲਕ ਦੇ ਦੱਸਣ ਦੇ ਹਿਸਾਬ ਨਾਲ ਕਹਿੰਦੇ ਪੱਚੀ ਛੱਬੀ ਕਿਲੋ ਚੋਇਆ।
ਦੁੱਧ ਕਿੰਨਾ ਕੱਢ ਦੂ ਵੀਰੇ ਦੀਪੂ? ਆਪਾਂ ਤੇਈ ਚੌਵੀ ਕਿਲੋ ਜੱਟ ਸੌਦਾ ਕਹਿ ਦਈਏ।
ਹਾਂ, ਆਪਾਂ ਤੇਈ ਚੌਵੀ ਕਿਲੋ ਹੀ ਕਹਾਂਗੇ।
ਠੀਕ ਆ ਵੀਰੇ, ਕੱਢ ਲਿਆ ਇਹਨੂੰ ਵੀ। ਪ੍ਰਿੰਟ ਪ੍ਰਿੰਟ ਬਹੁਤ ਚੰਗੇ ਆ ਤੇ ਸਮੀ ਭਲੀ ਵੀ ਪੂਰੀ ਹੈਗੀ, ਕਿਤੋਂ ਕੋਈ ਘਾਟ ਨਹੀਂ। ਫੇਸ ਕੁਆਲਿਟੀ ਕਰੋ ਚੈੱਕ।
ਐ ਨਹੀਂ ਕੋਈ ਗੱਲ ਹੈਗੀ ਬਾਈ ਵੀ ਟਾਂਗਲ ਵੈੜ।
ਠੀਕ ਆ ਵੀਰੇ, ਨਹੀਂ ਨਹੀਂ ਦੇਊਗੀ ਵੀਰੇ ਦੁੱਧ ਦੀ ਤਾਂ ਮੈਥੋਂ ਗਾਰੰਟੀ ਲੈ ਲਓ ਤੁਸੀਂ।
ਹਾਂ,
ਤੇ ਦਿਨ ਕਿੰਨੇ ਕੱਟ ਜੂਗੀ?
ਪੰਪ ਬਾਈ ਦਸ ਦਿਨ ਲਈ ਜਾਣੇ।
ਥਣਾ ਥੁਣਾ ਹੀ ਜਮਾ ਓਕੇ ਆ।
ਮੈਂ ਕਿਹਾ ਬਾਈ ਤੇਰੇ ਸਾਹਮਣੇ ਸ਼ਹਿਦ ਵਰਗਾ ਮਾਰਦੀ ਆ ਚੀਪਾ।
ਠੀਕ ਆ, ਠੀਕ।
ਆਹ ਕਰੋ ਜੀ ਚੈੱਕ, ਤੇ ਦੁੱਧ ਬਾਕ ਕੇ ਦੇਣਾ ਬਾਕੀ ਦੀ ਗਾਂ।
ਬੋਡੀ ਬੁੱਡੀ ਵੇਟ ਤੂੰ ਬਥੇਰਾ ਗਾ ਬਾਈ, ਐ ਨਹੀਂ ਗੱਲ ਹੈਗੀ।
ਆਹ ਦੇਖੋ ਫੇਸ ਕੁਆਲਿਟੀ ਤੇ ਮਿਲਕ ਵੇਨ ਕਰੋ ਚੈੱਕ।
ਇਹਦਾ ਤੂੰ ਕਹਿੰਦਾ।
ਬਾਕੀ ਤਾਂ ਨਾ ਗਾਂ ਠੰਡ ਆ ਜਾਣੀ ਹੈ ਵੀਰੇ, ਹੁਣ ਇਹਨੇ ਗਾਂ ਚੰਗਾ ਦੁੱਧ ਦੇਣਾਗਾ, ਐਟੋਮੈਟਿਕ ਹੀ ਪੰਜ ਚਾਰ ਕਿਲੋ ਪਸ਼ੂ ਦੁੱਧ ਵੱਧ ਦੇ ਦਿੰਦਾ ਜਦੋਂ ਠੰਡ ਦਾ ਮੌਸਮ ਆ ਜੇ। ਤੇ ਗਰਮੀ 'ਚ ਹਜੇ ਦਸ ਦਿਨ ਤਾਂ ਊਂ ਲੈ ਜਾਓ ਅੱਠ, ਤੇ ਗਾਂ ਠੰਡ ਸ਼ੁਰੂ ਹੋ ਜਾਣੀ ਆ।
ਹੂੰ
ਮਿਲਕ ਵੇਨ ਦਿਖਾ ਦਿੰਦੇ ਮੈਨੂੰ ਇਹਦੀ। ਆਹ ਦੇਖੋ ਵੀਰੇ, ਰੱਸਾ ਪੈ ਵਰਗੀ ਪਈ ਆ ਤੇ ਥਣ ਪੂਰਾ ਗੁੱਲੇ ਵਾਲਾ ਲੱਗਿਆ, ਫੇਸ ਦੇਖੋ ਤੇ ਸ਼ਾਈਨਿੰਗ ਸ਼ੂਨਿੰਗ ਪੂਰੀ ਆ।
ਹੂੰ
ਤੇ ਦੀਪੂ ਇਹਦਾ ਮੁੱਲ
ਇਹਦਾ ਮੁੱਲ ਵੀ ਬਾਈ ਫੋਨ ਤੇ ਹੀ ਹੋਊਗਾ, ਜਮਾ ਜਾਇਜ਼ ਕਰਨੇ ਮੁੱਲ ਬਾਈ।
ਜਾਇਜ਼ ਹੀ ਹੋਊ ਨਾ ਜਮਾ? ਓਕੇ, ਦੋ ਨਾਗ ਸੀ ਦੋਨੇ ਤੁਹਾਨੂੰ ਦਿਖਾਤੇ। ਪੂਰੀ ਚੰਗੀ ਬਹਿੜ ਆ ਤੇ ਪੂਰੀ ਚੰਗੀ ਝੋਟੀ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।